ਹਾਂਜੀ, ਜੀਰੀ ਲਾਉਣ ਵਾਲੀ ਮਸ਼ੀਨ ਆਈ ਹੈ ਪਿੰਡ ਖੋਖਰ ਦੇ ਵਿੱਚ, ਅੱਜ ਲਾਈ ਜਾ ਰਹੀ ਹੈ ਜੀਰੀ। ਕਾਮਯਾਬ ਦੇਖੋ, ਇਹ ਤੋਂ ਬਾਅਦ ਪਤਾ ਲੱਗੂ। ਥੋੜ੍ਹੀ ਐਸ ਲੋਟ ਡਾਲ ਤਾਂ ਸੰਘਣੇ ਲਾਉਂਦੀ ਹੈ, ਦੂਜੀ ਲੋਟ ਥੋੜ੍ਹੀ ਜਿਹੀ ਸਿੱਧਾ। ਊਂ ਠੀਕ ਆ ਵੈਸੇ, ਹਵਾ ਪੈਂਦੀ ਰਹੂਗੀ ਇਹਦੇ ਵਿੱਚ। ਲੱਗਦੀ ਕਾਮਯਾਬ ਆ, ਬਾਕੀ ਫਿਰ ਪਤਾ ਲੱਗੂ ਵੀ ਕਾਮਯਾਬ ਆ ਕਿ ਨਹੀਂ ਕਾਮਯਾਬ। ਲਾਈ ਜਾਂਦੇ ਨੇ ਵਾਹਣ ਡਾਕਰਾ ਕੋਈ ਤੇ ਖੋਭਣ ਖਾਭਣ ਵਾਲਾ ਤਰੀਕਾ ਨਹੀਂ ਹੈਗਾ ਵੀ ਖੁੱਭ ਜੂਗਾ। ਲੱਗਦੀ ਵਧੀਆ। ਆਹ ਦਿਖਾਉਣਾ ਤੁਹਾਨੂੰ ਜੀਰੀ ਲਾਈ ਹੋਈ, ਸਿੱਧੀ ਲਾਈ ਹੋਈ ਆ। ਕੋਲੇ ਕਰਕੇ ਦਿਖਾਉਣਾ ਤੁਹਾਨੂੰ। ਆਹ ਦੇਖ, ਸੰਘਣੀ ਲਾਈ ਹੋਈ ਹੈ। ਪੌਦ ਵੀ ਦਿਖਾਵਾਂਗੇ ਤੁਹਾਨੂੰ ਇਹਦੇ ਉੱਤੇ, ਕਿਵੇਂ ਲੱਗੀ ਹੈ, ਕਿਵੇਂ ਨਹੀਂ। ਇੱਕ ਕਿੱਲਾ ਬੀਜਤਾ ਹੁਣੇ ਪੌਦ, ਉਹ ਬੀਜੀ ਹੋਈ ਇਹਨਾਂ ਦੀ ਲਾ, ਦੂਜੀ ਲੋਟ ਦਿਹਾੜੀ ਪੱਟਦੇ ਹੋਣਗੇ ਉੱਥੋਂ ਪੌਦ। ਪੌਦ ਦੀ ਗੱਲ ਕਰ ਰਹੇ, ਦੂਜੀ ਲੋਟ ਬੀਜਦੀ ਹੈ। ਲਓ ਜੀ, ਕੋਲੇ ਪਹੁੰਚ ਗਈ ਮਸ਼ੀਨ, ਦੇਖ ਸਕਦੇ ਹੋ ਤੁਸੀਂ, ਬੀਜਦੀ ਹੈ ਜਿਵੇਂ ਲੱਗਾ। ਪਿੱਛੇ ਤਿੰਨ ਕੁ ਖੁੱਡਰ ਰਹਿ ਗਏ, ਬਾਅਦ ਚ ਦੇਖਾਂ ਕਿਵੇਂ ਬੀਜਦੀ ਹੈ, ਕਿਵੇਂ ਨਹੀਂ, ਦਿਖਾਵਾਂਗੇ ਤੁਹਾਨੂੰ ਵੀਡੀਓ ਵਿੱਚ। ਹੌਲੀ ਹੌਲੀ 1-2 ਸਾਲਾਂ ਨੂੰ ਤੇ ਹੋ ਜੂ ਕਾਮਯਾਬ, ਜੇ ਹਲੇ ਨਹੀਂ ਹੋਊਗੀ।
ਹਾਂ। ਆਪ ਇਹ ਐਂ ਦੇਖੇ ਵੀ ਵਾਹਣ ਜੰਮਦਾ ਕਿ ਨਾ।
ਹਾਂ। ਕੱਦੂ ਵਾਲਾ ਕੰਮ ਵੀ ਖਤਮ ਹੋ ਜੂ 1-2 ਸਾਲਾਂ ਚ।
ਹਾਂ। ਆ ਲਵੇ ਦਾ ਫਿਰ ਇਹਨਾਂ ਨੂੰ ਰਹੂਗਾ।
ਰਹੂਗਾ ਫਿਰ ਇਹਨਾਂ ਨਾਲ ਕੋਲ।
ਉਹ ਕੰਮ ਆਪਣਾ ਖੁੱਟਿਆਂ ਵਾਲਾ ਵੀ ਯਾਰ ਖਾਸੇ ਲਾਉਂਦੀ ਆ ਨਾ।
ਹੈਂ? ਡਾਲ ਤਾਂ ਪੌਦਾ ਕੱਲਾ ਕੱਲਾ ਡਾਲ ਨਹੀਂ ਕੀਤਾ ਹੋਇਆ। ਬਹੁਤ ਜ਼ਿਆਦਾ ਚਾਹੀਦੇ ਫਿਰ ਇਹਦੇ ਵਾਸਤੇ ਨਾ।
ਨਾ, ਬਹੁਤ ਤਾਂ ਆਪਦੀ ਇਹਦੇ ਨੇ।
ਨਾ, ਪੌਦ ਤਾਂ ਮੈਂ ਕਿਹਾ ਜ਼ਿਆਦਾ ਚਾਹੀਦੇ ਤੇ ਇਹਦੇ ਵਾਸਤੇ, ਜੋ ਚਾਰ ਚਾਰ ਡਾਲ ਦਬਦੀ ਹੈ।
ਹਾਂ।
ਊਂ ਕਾਮਯਾਬ ਲੱਗਦੇ, ਸਹੀ ਬੀਜਦੀ ਆ, ਊਂ ਥੋੜ੍ਹੀ ਖੁੱਲ੍ਹੀ ਬੀਜਦੀ ਆ ਇਸ ਲੋਟ, ਦੂਜੀ ਲੋਟ ਸੰਘਣੀ ਬੀਜਦੀ ਆ। ਹਾਂ, ਵਿੱਚ ਛੱਡ ਵੀ ਜਾਂਦੀ ਆ, ਉਹਦੇ ਵਿਚਾਲੇ ਛੱਡੇ ਪਏ ਨੇ। ਇਹ ਪੌਦ ਫਿਰ ਕੱਲਾ ਕੱਲਾ ਡਾਲ ਨਹੀਂ ਤਿੰਨਾਂ ਦਾ ਕੀਤਾ ਹੋਇਆ।
ਹਲੇ ਜਾਲਾ ਜਾਲਾ ਹੀ ਆ ਬਸ ਇਹਦਾ ਪੌਦ ਦਾ।
ਨਾ, ਪੌਦ ਤਾਂ ਠੀਕ ਆ, ਪੌਦ ਮੱਚਣ ਵਾਲੀ ਨਹੀਂ ਹੈਗੀ। ਡਾਲ ਬਹੁਤ ਦਬਦੀ ਆ, ਦੋ ਦੋ ਤਿੰਨ ਤਿੰਨ ਡਾਲ ਦੱਬੀ ਜਾਂਦੀ ਆ।
ਓਏ, ਇੱਕ ਲਾਈਨ 'ਚ ਨਹੀਂ ਆ ਰਿਹਾ ਇਧਰੋਂ, ਇੱਕ ਲਾਈਨ 'ਚ ਨਹੀਂ ਆ ਰਿਹਾ।
ਉੱਚੀਆਂ ਹੁੰਦੀਆਂ ਬੰਨੀਆਂ ਬੰਨੀਆਂ ਹੁੰਦੀਆਂ ਆਈਆਂ ਹੈਗਾ ਨਾ।